ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਤਿੰਨ ਨਵੇਂ ਰਿਸ਼ਤੇ ਲੈ ਕੇ ਆਏ ਆ ਜੀ। ਉਸ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰੋ ਜੀ, ਤਾਂ ਜੋ ਕਿ ਸਾਡੀ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰ ਤੇ WhatsApp message ਕਰਕੇ ਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਜੀ, ਪਰਿਵਾਰ ਦੇ ਨੰਬਰ ਦਿੱਤੇ ਗਏ ਹੁੰਦੇ ਨੇ। ਜੇ ਤੁਹਾਨੂੰ ਰਿਸ਼ਤਾ ਸੈੱਟ ਆਉਂਦਾ ਹੈ ਤਾਂ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਹੋਰ ਵਧੇਰੇ ਜਾਣਕਾਰੀ ਵੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜਗਰੂਪ ਸਿੰਘ, ਜਨਮ ਉੱਨੀ ਸੌ ਬਿਆਸੀ, ਕੱਦ ਪੰਜ ਫੁੱਟ ਚਾਰ ਇੰਚ ਤੇ ਭੈਣ ਇੱਕ ਹੀ ਜੀ, ਮੈਰਿਡ ਏ। ਭਰਾ ਵੀ ਇੱਕ ਹੀ, ਉਹ ਵੀ ਮੈਰਿਡ ਨੇ ਜੀ। ਪਤਾ ਅੰਮ੍ਰਿਤਸਰ, ਕੰਮ ਪ੍ਰਾਈਵੇਟ ਨੌਕਰੀ ਕਰਦੇ ਨੇ ਜੀ, ਪੱਚੀ ਹਜ਼ਾਰ ਸੈਲਰੀ ਇਹਨਾਂ ਦੀ। ਵਿਆਹ ਤੋਂ ਦੋ ਮਹੀਨੇ ਬਾਅਦ ਤਲਾਕ ਹੋ ਗਿਆ ਸੀ ਜੀ। ਤੇ ਇਸ ਪਰਿਵਾਰ ਦੀ ਮੰਗ ਏ ਕਿ ਵਧੀਆ ਕੁੜੀ ਹੋਵੇ, ਸਿਆਣੀ ਹੋਵੇ, ਸਾਊ ਹੋਵੇ, ਭਾਵੇਂ ਤਲਾਕਸ਼ੁਦਾ ਹੋਵੇ ਤੇ ਅੱਠ ਸਾਲ ਤੋਂ ਉੱਪਰ ਬੱਚਾ ਨਾ ਹੋਵੇ। ਬੱਚੇ ਵਾਲਾ ਮਨਜ਼ੂਰ ਹੈ ਜੀ, ਪਰ ਅੱਠ ਸਾਲ ਤੋਂ ਉੱਪਰ ਬੱਚਾ ਨਾ ਹੋਵੇ। ਇਹਨਾਂ ਦਾ ਵੀ ਹੇਠਾਂ ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ, ਤੁਸੀਂ ਨੋਟ ਕਰ ਸਕਦੇ ਹੋ, ਸਤਾਨਵੇਂ ਅੱਠ ਸੌ ਸਤਾਰਾਂ ਇੱਕ ਇਕਹੱਤਰ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਹੋਰ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ, ਕਾਸਟ ਜੱਟ ਸਿੱਖ, ਪੜ੍ਹਾਈ ਬੀ ਏ ਕੀਤੀ ਹੋਈ ਹੈ ਜੀ, ਕੱਦ ਪੰਜ ਫੁੱਟ ਛੇ ਇੰਚ, ਗੋਤ ਇਹਨਾਂ ਦਾ ਬਾਠ ਹੈ ਜੀ। ਭਰਾ ਇੱਕ ਏ, ਮੈਰਿਡ ਏ, ਜੋ ਕਿ ਇੰਡੀਆ ਦੇ ਵਿੱਚ ਬੈਂਕ ਮੈਨੇਜਰ ਨੇ ਜੀ। ਭੈਣ ਹੈ ਨਹੀਂ ਜੀ ਕੋਈ, ਮਾਤਾ ਪਿਤਾ ਹੈਗੇ ਨੇ। ਉਮਰ ਛੇ ਚਾਰ ਪਚਾਨਵੇਂ ਜੀ ਤੇ ਕੰਮ ਹੈ ਜੀ ਦੁਬਈ ਦੇ ਵਿੱਚ ਮੈਨੇਜਰ ਨੇ, ਇੱਕ ਲੱਖ ਰੁਪਏ ਤਨਖਾਹ ਏ। ਇਸ ਪਰਿਵਾਰ ਦੀ ਮੰਗ ਹੈ ਜੀ, ਕੁੜੀ ਨੇ ਨੌਕਰੀ ਕਰਨੀ ਹੋਵੇ ਤਾਂ ਕਰ ਵੀ ਸਕਦੇ ਆ ਜੀ, ਨਹੀਂ ਤਾਂ ਉਹਨਾਂ ਦੀ ਮਰਜ਼ੀ ਏ। ਕੁੜੀ ਸਾਊ ਤੇ ਸੋਹਣੀ ਸੁਨੱਖੀ ਹੋਵੇ ਜੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਹੈਗੀ। ਤੇ ਇਹਨਾਂ ਦਾ ਵੀ ਨੰਬਰ ਦਿੱਤਾ ਗਿਆ ਹੈ ਜੀ, ਤੁਸੀਂ ਨੋਟ ਕਰੋ ਜੀ, ਨੜਿਨਵੇਂ ਅੱਠ ਉਨਾਨਵੇਂ ਅਠਾਹਠ ਅੱਠ ਸੌ ਬਿਆਸੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜਗਪ੍ਰੀਤ ਸਿੰਘ, ਪਤਾ ਹਰਿਆਣਾ, ਭੈਣਾਂ ਦੋ ਨੇ ਜੀ, ਮੈਰਿਡ ਨੇ, ਭਰਾ ਹੈ ਨਹੀਂ ਜੀ ਕੋਈ। ਫਾਦਰ ਜੋ ਨੇ ਫਾਰਮਰ ਨੇ ਜੀ, ਕਿਸਾਨ ਨੇ, ਮਦਰ ਹਾਊਸ ਵਾਈਫ ਨੇ। ਗੋਤ ਇਹਨਾਂ ਦਾ ਪੂਨੀਆ ਹੈ ਜੀ। ਪੜ੍ਹਾਈ ਇਹਨਾਂ ਨੇ ਦਸ ਤੱਕ ਕੀਤੀ ਹੈ ਜੀ। ਉਮਰ ਤਿੰਨ ਦੋ ਸਤਾਨਵੇਂ। ਕੰਮ ਤਿੰਨ ਕਿੱਲੇ ਜ਼ਮੀਨ ਹੈ ਜੀ ਤੇ ਨਾਲ ਇਹ ਕਰਦੇ ਨੇ ਮਿਲਕਿੰਗ ਦਾ ਕੰਮ ਕਰਦੇ ਨੇ। ਮੰਗ ਇਹਨਾਂ ਦੀ ਹੈਗੀ ਹੈ ਜੀ ਮਿਡਲ ਕਲਾਸ ਫੈਮਿਲੀ ਤੋਂ ਕੁੜੀ ਹੋਵੇ, ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ ਜੀ। ਇਹਨਾਂ ਦਾ ਵੀ ਹੇਠਾਂ ਕੰਟੈਕਟ ਨੰਬਰ ਦਿੱਤਾ ਗਿਆ ਹੈ, ਤੁਸੀਂ ਨੋਟ ਕਰੋ ਜੀ, ਅਠਾਨਵੇਂ ਇੱਕ ਤਰਵੰਜਾ ਚੁਰਾਸੀ ਪੰਜ ਉਨੱਤੀ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਇਹ ਸੀ ਜੀ ਆਪਣੇ ਅੱਜ ਦੇ ਰਿਸ਼ਤੇ। ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਸੈੱਟ ਆਉਂਦਾ ਹੈ ਤੇ ਪਰਿਵਾਰ ਦੇ ਦਿੱਤੇ ਗਏ ਨੰਬਰਾਂ ਤੇ ਤੁਸੀਂ ਕਾਲ ਕਰਕੇ ਹੋਰ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਜੇਕਰ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰ ਤੇ WhatsApp message ਕਰਕੇ ਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।